ਉਹ ਬੱਲਿਓ, ਰਾਜੀ ਖੁਸ਼ੀ ਹੋ? ਖੁਸ਼ ਰਿਹਾ ਕਰੋ। ਖੁਸ਼ ਰਹਿਣਾ ਵੀ ਇੱਕ ਬਹੁਤ ਵੱਡੀ ਕਲਾ ਜ਼ਿੰਦਗੀ ਦੇ ਵਿੱਚ। ਜੇ ਤੁਹਾਡੇ ਕੋਲ ਕੱਖ ਵੀ ਨਹੀਂ ਨਾ ਬਚਦਾ, ਫਿਰ ਵੀ ਤੁਹਾਨੂੰ ਜੇ ਖੁਸ਼ ਰਹਿਣ ਦੀ ਆਦਤ ਪੈ ਗਈ, ਖੁਸ਼ ਰਹਿਣਾ ਆ ਗਿਆ, ਤਾਂ ਤੁਸੀਂ ਜ਼ਿੰਦਗੀ ਦੇ ਸਭ ਤੋਂ ਮਹਾਨ ਬੰਦੇ ਹੋ। ਕਿਉਂਕਿ ਤੜਕੇ ਆਪਾਂ ਕਾਪੀ ਪੈਨ ਚੱਕ ਲੈਂਦੇ ਹਾਂ, ਕਾਪੀ ਪੈਨ ਚੱਕ ਕੇ ਆਪਾਂ ਇਹ ਚੀਜ਼ਾਂ ਲਿਖੀ ਜਾਂਦੇ ਹਾਂ ਵੀ ਸਾਡੇ ਕੋਲੇ ਆਹ ਹੈ ਨਹੀਂ, ਸਾਡੇ ਕੋਲੇ ਆਹ ਹੈ ਨਹੀਂ, ਅਤੇ ਫਿਰ ਮੱਥਾ ਫੜ ਕੇ ਬਹਿ ਜਾਂਦੇ ਹਾਂ। ਫਿਰ ਜਿਹੜਾ ਕੋਈ ਤੜਕੇ ਆਪਾਂ ਜਦੋਂ ਘਰੋਂ ਨਿਕਲਦੇ ਹਾਂ, ਪਹਿਲਾਂ ਤਾਂ ਮੂੰਹ ਇਹੋ ਜਿਹਾ ਬਣਾ ਕੇ ਨਿਕਲਦੇ ਹਾਂ ਵੀ ਜਿਵੇਂ ਹੁਣੀ ਕਿਸੇ 'ਚ ਟੱਕਰ ਮਾਰਨੀ ਹੁੰਦੀ ਹੈ। ਫਿਰ ਜਿਹੜਾ ਕੋਈ ਗੱਲਬਾਤ ਕਰਦਾ ਉਹਦੇ ਨਾਲ ਜਵਾਬ ਇਹੋ ਜਿਹਾ ਪੁੱਠਾ ਦੇਣਾ ਹੁੰਦਾ ਆਪਾਂ। ਹੁਣ ਕਹਾਣੀ ਇਹ ਆ ਵੀ ਜਿਹੜਾ ਬੰਦਾ ਖੁਸ਼ ਆ ਨਾ, ਜਦੋਂ ਘਰੋਂ ਵੀ ਖੁਸ਼ ਨਿਕਲੂਗਾ, ਜਦੋਂ ਉਹਨੂੰ ਕੋਈ ਦੇਖੂਗਾ, ਖਬਰਾਂ ਕਿਸੇ ਦਾ ਦਿਨ ਹੀ ਸੰਵਰ ਜੇ। ਕਈ ਵਾਰੀ ਕੋਈ ਗਲ 'ਚ ਹੀ ਫਾਹਾ ਪਾਉਣ ਚੱਲਿਆ ਹੁੰਦਾ, ਉਸ ਦੀ ਜ਼ਿੰਦਗੀ ਬਚ ਜਾਂਦੀ ਹੈ ਕਿਸੇ ਨੂੰ ਖੁਸ਼ ਦੇਖ ਕੇ। ਜਦੋਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਠੀਕ ਹੈ, ਜੇ ਤੁਸੀਂ ਕਿਸੇ ਨਾਲ ਚੰਗੀ ਗੱਲਬਾਤ ਕੀਤੀ, ਨਹੀਂ ਤਾਂ ਅਗਲੇ ਦਾ ਵੀ ਤੁਸੀਂ ਦਿਨ ਖਰਾਬ ਕਰ ਦਿੰਦੇ ਹੋ। ਘਰੋਂ ਕਈ ਵਾਰੀ ਅਗਲਾ ਜਨਾਨੀ ਨਾਲ ਲੜ ਕੇ ਜਾਂਦਾ, ਬਾਅਦ 'ਚ ਗੱਡੀਆਂ 'ਚ ਲੋਕਾਂ ਨੂੰ ਗਾਲਾਂ ਕੱਢਦਾ ਜਾਂਦਾ, ਕਿਸੇ ਨੂੰ ਗਾਲ ਕੱਢਤੀ, ਕਿਸੇ ਨਾਲ ਔਖਾ ਭਾਰਾ ਹੋ ਗਿਆ, ਗਾਹਾਂ ਉਹਦਾ ਵੀ ਦਿਨ ਖਰਾਬ ਹੋ ਗਿਆ, ਉਹ ਵੀ ਲੜਾਈ 'ਚ ਤੁਹਾਡੇ ਨਾਲ ਪੈ ਗਿਆ। ਐਂ ਘੁੰਮ ਘੁਮਾ ਕੇ ਗੇੜਾ ਲੰਬਾ ਪੱਕ ਜਾਂਦਾ। ਜਾਣੀ ਕਹਿਣ ਦਾ ਭਾਵ ਕਿ ਜ਼ਿੰਦਗੀ 'ਚ ਮੈਂ ਸਭ ਤੋਂ ਵੱਡੀ ਇੱਕ ਗੱਲ ਮੰਨਦਾ ਕਿ ਜੇ ਤੁਹਾਡੇ ਕੋਲ ਤੰਦਰੁਸਤੀ ਹੈ ਨਾ, ਤਾਂ ਜ਼ਿੰਦਗੀ ਦੇ ਵਿੱਚ ਰੱਬ ਨੇ ਤੁਹਾਡੀ ਝੋਲੀ 'ਚ ਸਾਰਾ ਕੁਛ ਹੀ ਪਾਇਆ ਹੋਇਆ। ਐਂ ਮੈਨੂੰ ਇੱਕ ਗੱਲ ਯਾਦ ਆ ਗਈ। ਇੱਕ ਨਾ ਬੰਦਾ ਪਿਆ ਸੀ ਸਿਖਰ ਦੁਪਹਿਰਾ, ਉਹਦਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੜਕਿਆ ਅਤੇ ਉਹਨੇ ਦਰਵਾਜ਼ਾ ਖੋਲ੍ਹਿਆ, ਕਹਿੰਦਾ ਬਾਈ ਯਾਰ ਰੋਟੀ ਰਾਟੀ ਖਵਾ ਦਿਓ, ਮੈਂ ਬਹੁਤ ਦੂਰੋਂ ਆਇਆ। ਚਲੋ ਰੋਟੀ ਰਾਟੀ ਉਹਨੇ ਕਿਹਾ ਵੀ ਚੱਲ ਪਈਆਂ ਦੋ ਰੋਟੀਆਂ ਤੂੰ ਵੀ ਖਾ ਲਾ ਭਰਾਵਾ। ਜਦੋਂ ਰੋਟੀਆਂ ਉਹਨੂੰ ਦਿੱਤੀਆਂ, ਉਹ ਕਹਿੰਦਾ ਵੀ ਕੀ ਕਾਹਦੇ ਵਾਸਤੇ ਤੂੰ ਇੱਥੇ ਆਇਆ? ਕਹਿੰਦਾ ਪਤਾ ਨਹੀਂ ਤੈਨੂੰ? ਕਹਿੰਦਾ ਨਹੀਂ। ਕਹਿੰਦਾ ਵੀ ਆਹ ਜਿਹੜੀ ਤੁਹਾਡੇ ਇੱਥੇ ਨੇੜੇ ਨਾ ਜਿਹੜਾ ਵੀ ਆਹ ਥਾਂ ਸਾਰਾ ਮਿਲਦਾ, ਜ਼ਮੀਨ ਜਿਹੜੀ ਮਿਲਦੀ ਹੈ, ਉਹਨਾਂ ਟਾਈਮਾਂ 'ਚ ਜੰਗਲ ਹੋਣਗੇ ਜਾਂ ਕੋਈ ਇਹੋ ਜਿਹੀ ਕੋਈ ਜ਼ਮੀਨ ਹੋਣੀ ਆ, ਪੁਰਾਣੇ ਟਾਈਮਾਂ ਦੀ ਗੱਲ ਆ। ਉਹ ਕਹਿੰਦੇ ਵੀ ਉਹ ਤਾਂ ਬਹੁਤ ਸਸਤੇ ਭਾਅ ਮਿਲਦੀ ਆ। ਕਹਿੰਦਾ ਤੈਨੂੰ ਨਹੀਂ ਪਤਾ? ਕਹਿੰਦਾ ਨਾ ਯਾਰ ਮੈਨੂੰ ਤਾਂ ਪਤਾ ਨਹੀਂ। ਹੁਣ ਉਹ ਕੋਲੇ ਬੈਠਾ, ਉਹਨੂੰ ਪਤਾ ਨਹੀਂ ਵੀ ਸਾਡਾ ਕੀ ਭਾਅ ਚੱਲਦਾ ਹੁਣ, ਜਦੋਂ ਕੋਈ ਲੈਣਾ ਦੇਣਾ ਹੀ ਨਹੀਂ। ਅਤੇ ਉਹ ਕਹਿੰਦਾ ਵੀ ਉਹ ਤਾਂ ਇੰਨੀ ਸਸਤੀ ਮਿਲਦੀ ਹੈ। ਕਹਿੰਦਾ ਯਾਰ ਤੂੰ ਕਿੱਥੇ ਬੈਠਾ? ਕਹਿੰਦਾ ਤੂੰ ਕਿਉਂ ਨਹੀਂ ਲੈਤੀ ਹੁਣ ਤੱਕ ਕੋਈ ਜ਼ਮੀਨ ਇੱਥੇ? ਉਹ ਕਹਿੰਦਾ ਯਾਰ ਆਹ ਤਾਂ ਮੈਂ ਕਦੇ ਸੋਚਿਆ ਨਹੀਂ। ਕਹਿੰਦਾ ਪਤੰਦਰਾ ਸੋਚਣਾ ਸੀ, ਫੇਰ ਕਦੋਂ ਸੋਚੇਗਾ? ਚਲੋ ਜੀ ਤੁਸੀਂ ਲਾਓ ਵੀ ਕਰ ਕਰਾ ਕੇ ਉਹਨੇ ਬੰਦੇ ਨੇ ਉਹਨੂੰ ਜ਼ਮੀਨ, ਉਹ ਜਿਹੜਾ ਲੈਣ ਆਇਆ ਸੀ ਉਹ ਤਾਂ ਜ਼ਮੀਨ ਆਪਦੀ ਕੋਈ ਲੈ ਲੋ ਗਿਆ ਹੋਣਾ। ਉਹਦੇ ਮਨ ਦੇ ਵਿੱਚ ਵੀ ਖਿੱਚ ਪੈ ਗਈ ਵੀ ਯਾਰ ਹੁਣ ਮੈਂ ਕੁਛ ਜ਼ਰੂਰ ਲਵਾਂ।
ਅਤੇ ਉਹਨੇ ਕੀ ਕੀਤਾ, ਉਦੋਂ ਬਾਅਦ 'ਚ ਉਹਨੇ ਹੱਥ ਪੱਲੇ ਮਾਰਨੇ ਸ਼ੁਰੂ ਕੀਤੇ। ਉਹਨੂੰ ਨਾ ਇੱਕ ਚੀਜ਼ ਪਤਾ ਲੱਗ ਗਈ ਵੀ ਇੱਥੇ ਸਸਤੀ ਜ਼ਮੀਨ ਆ, ਜੇ ਉਦੋਂ ਥੋੜ੍ਹੀ ਜਿਹੀ ਪਰੇ ਜ਼ਮੀਨ ਲਓ ਤਾਂ ਉਦੋਂ ਵੀ ਸਸਤੀ ਆ, ਜੇ ਉਦੋਂ ਥੋੜ੍ਹੀ ਜਿਹੀ ਪਰੇ ਲਓ ਤਾਂ ਉਦੋਂ ਵੀ ਸਸਤੀ ਆ। ਕਰਦਾ ਕਰਾਉਂਦਾ ਉਹ ਘਰ ਬਾਰ ਛੱਡ ਕੇ ਪਰੇ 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 ਹੁੰਦਾ ਹੁੰਦਾ ਉਹ ਜੀ ਬਹੁਤ ਦੂਰ ਅੱਗੇ ਵਗ ਗਿਆ। ਜਦੋਂ ਅੱਗੇ ਵਗ ਗਿਆ ਬਹੁਤ ਦੂਰ, ਉਹ ਉੱਥੇ ਉਹਨੂੰ ਇੱਕ ਜ਼ਮੀਨ ਲੱਭੀ। ਉਹ ਕਹਿੰਦਾ ਵੀ ਜ਼ਮੀਨ ਕਿੰਨੇ ਦੀ ਹੈ ਇਹ? ਉਹ ਕਹਿੰਦਾ ਵੀ ਜ਼ਮੀਨ ਹੈਗੀ ਆ ਇਹ ਵੀ ਤੁਸੀਂ ਇੰਨੇ ਪੈਸੇ ਦੀ, ਤੁਸੀਂ ਇੰਨੀ ਪੈਸੇ ਭਰਨੇ ਨੇ, ਇੰਨੇ ਪੈਸੇ ਦੇ ਵਿੱਚ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਤੁਸੀਂ ਭੱਜਣਾ, ਜਿੰਨੇ ਜੰਗਲ ਪਹਾੜ 'ਤੇ ਉੱਤੋਂ ਦੀ ਤੁਸੀਂ ਘੁੰਮ ਕੇ ਗੇੜਾ ਦੇਤਾ, ਸੂਰਜ ਦੇ ਮੁੱਕਣ ਮੁੱਕਣ ਤੱਕ ਤੁਸੀਂ ਉੱਥੇ ਜਦੋਂ ਦੁਬਾਰਾ ਆ ਗਏ ਵਾਪਸ, ਓਨੀ ਓਨੀ ਜ਼ਮੀਨ ਤੁਹਾਡੀ ਹੋ ਗਈ। ਤੁਸੀਂ ਆ ਜਾਂਦੇ ਜਾਂਦੇ ਰਾਹ ਦੇ ਵਿੱਚ ਆਹ ਜਿਹੜੇ ਡੱਕੇ ਨੇ, ਰੰਗ ਬਰੰਗੇ ਡੱਕੇ, ਤੁਸੀਂ ਸਿੱਟਦੇ ਜਾਣਾ ਅਤੇ ਜਿੰਨਾ ਤੁਸੀਂ ਘੁੰਮ ਕੇ ਗੇੜਾ ਦਓਗੇ ਓਨਾ ਜ਼ਮੀਨ ਤੁਹਾਡੀ ਆਪਦੀ ਹੋ ਜੂਗੀ। ਚਲੋ ਜੀ, ਉਹਨੇ ਕੀ ਕੀਤਾ ਫਿਰ, ਹੁਣ ਬੰਦੇ ਨੇ ਤਾਂ ਹੁਣ ਸੋਚਿਆ ਵੀ ਹੁਣ ਤਾਂ ਵੀ ਤੜਕੇ ਉੱਠੀਏ, ਸਵੇਰੇ ਲਈਏ ਰੱਬ ਦਾ ਨਾਂ ਅਤੇ ਦਈਏ ਗੇੜਾ ਸਵੇਰੇ ਉੱਠ ਕੇ। ਚਲੋ ਜੀ, ਸਾਰੇ ਬੰਦੇ ਇਕੱਠੇ ਹੋ ਗਏ ਉੱਥੇ। ਉੱਥੇ ਕੀ ਹੋਇਆ ਕਿ ਉਹਨੇ ਸਵੇਰੇ, ਚਲੋ ਜੀ, ਸੂਰਜ ਜਦੋਂ ਚੜ੍ਹਨ ਤੋਂ ਪਹਿਲਾਂ ਉਹਨੇ ਮਾਰੀ ਥਾਪੀ, ਉੱਡ ਲਿਆ, ਜਾਂਦਾ ਜਾਵੇ ਡੱਕੇ ਖੜਾਉਂਦਾ, ਉੱਥੇ ਸਿੱਟ ਲਿਆ। ਜਾਵੇ ਸੋਚਦਾ ਵੀ ਲੈ ਵੀ ਇੱਥੇ ਤੱਕ ਤਾਂ ਮਿਲ ਲਈ, ਇੱਥੇ ਤੱਕ ਤਾਂ ਮਿਲ ਲਈ। ਭੱਜ ਲਿਆ, ਭੱਜਾ ਜਾਵੇ ਭੱਜਾ ਜਾਵੇ, ਦੁਪਹਿਰਾ ਹੋ ਗਿਆ ਜੀ, ਹੰਭ ਗਿਆ। ਉਹਨੇ ਕਿਹਾ ਵੀ ਦਮ ਲੈ ਲਈਏ ਘੰਟਾ। ਜਦੋਂ ਘੰਟਾ ਦਮ ਲੈਣ ਲੱਗਿਆ, 10 ਕੁ ਮਿੰਟਾਂ ਬਾਅਦ ਫੇਰ ਕਿਹਾ ਵੀ ਜਦ ਨੂੰ ਤੂੰ ਦਮ ਲੈ ਗਿਆ ਮਿੱਤਰਾ, ਇੰਨੇ ਟਾਈਮ ਤੋਂ ਦੋ ਚਾਰ ਕਿੱਲੇ ਜ਼ਮੀਨ ਲੰਘ ਜਾਏਗਾ। ਚਲੋ ਜੀ, ਉਹ ਫੇਰ ਉੱਡ ਲਿਆ, ਉੱਡ ਲਿਆ। ਰੋਟੀ ਖਾਣ ਦਾ ਟਾਈਮ ਆਇਆ, ਰੋਟੀ ਵੀ ਨਾ ਖਾਧੀ, ਭੱਜਿਆ ਗਿਆ ਭੱਜਿਆ ਗਿਆ, ਦਮੋਂ ਨਿਕਲਿਆ ਹੋਇਆ ਪੂਰਾ। ਭੱਜਦਾ ਭੱਜਦਾ ਨਾ ਰੋਟੀ ਖਾਧੀ, ਪਾਣੀ ਪੀ ਕੇ ਫੇਰ ਉੱਡ ਲਿਆ ਕਰੇ। ਕਰਦੇ ਕਰਾਉਂਦੇ ਨੇ ਕਰਦੇ ਕਰਾਉਂਦੇ ਜੀ ਬਹੁਤ ਭੱਜਿਆ ਉਹਨੇ, ਜ਼ਮੀਨ ਦਾ ਮਤਲਬ ਬਹੁਤ ਵੱਡਾ ਟੱਕ ਮਾਰ ਲਿਆ। ਹੁਣ ਸ਼ਰਤ ਇਹ ਸੀਗੀ ਵੀ ਤੁਸੀਂ ਮੁੜ ਕੇ ਉੱਥੇ ਆਉਣਾ। ਇਹ ਵੀ ਸ਼ਰਤ ਹੁੰਦੀ ਹੈ ਨਾ ਕੋਈ, ਵੀ ਤੁਸੀਂ ਓਨੇ ਟਾਈਮ ਨੂੰ ਇੱਥੇ ਮੁੜ ਕੇ ਆਉਣਾ, ਜ਼ਮੀਨ ਤਾਂ ਤੁਹਾਡੀ ਹੋਊਗੀ ਜਿੱਥੋਂ ਤੁਸੀਂ ਸ਼ੁਰੂ ਹੋਏ ਸੀ। ਹੁਣ ਸ਼ਾਮ ਪੈਣ ਲੱਗ ਗਈ, ਉਹਨੇ ਦੇਖਿਆ ਵੀ ਸੂਰਜ ਤਾਂ ਮਿੱਤਰਾ ਛਿਪਣ ਲੱਗ ਗਿਆ ਅਤੇ ਉੱਥੇ ਪਹੁੰਚਿਆ ਨਹੀਂ ਜਾਣਾ, ਮੈਂ ਹਜੇ ਦੂਰ ਫਿਰਦਾ। ਹੁਣ ਜਿਹੜੇ ਬੰਦੇ ਪੰਚਾਇਤੀ ਸੀਗੀ ਉੱਥੇ, ਉਹ ਤਾਂ ਖੜ੍ਹੇ ਸੀ ਪਹਾੜੀ 'ਤੇ।
ਉਹਨੂੰ ਹਾਕਾਂ ਮਾਰਨ ਲੱਗੇ, ਕਹਿੰਦੇ ਵੀ ਛੇਤੀ ਭੱਜਿਆ, ਮਿੰਟ ਮਾਰ ਉੱਡਿਆ, ਵੀ ਸੂਰਜ ਹਜੇ ਹੈਗਾ। ਉਹਨਾਂ ਨੂੰ ਸੂਰਜ ਦਿੰਦਾ ਸੀ, ਉਹਨੂੰ ਸੂਰਜ ਦਿਖਦਾ ਨਹੀਂ ਸੀਗਾ। ਉਹ ਹੌਸਲਾ ਸੱਟ, ਉਹ ਫਿਰ ਭੱਜ ਲਿਆ, ਪੂਰਾ ਦਮ ਲਾ ਕੇ ਜੀ ਭੱਜਿਆ ਉਹ, ਜਿੰਨਾ ਉਹ ਤੋਂ ਦਮ ਜ਼ੋਰ ਲਾ ਕੇ ਭੱਜਿਆ ਗਿਆ। ਉਹ ਜੀ ਭੱਜਦਾ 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 ਉਹ ਜਮਾਂ ਉਸ ਜਗ੍ਹਾ 'ਤੇ ਪਹੁੰਚ ਗਿਆ ਜਿੱਥੋਂ ਉਹਨੇ ਦੌੜ ਸ਼ੁਰੂ ਕੀਤੀ ਸੀਗੀ। ਜਿੱਥੋਂ ਉਹਨੇ ਦੌੜ ਸ਼ੁਰੂ ਕੀਤੀ ਸੀ ਉੱਥੇ ਪਹੁੰਚ ਗਿਆ ਜੀ। ਸਾਰੇ ਨੇ ਤਾੜੀਆਂ ਮਾਰਤੀਆਂ। ਹੁਣ ਉਹ ਪੂਰਾ ਦਮੋਂ ਨਿਕਲਿਆ ਹੋਇਆ। ਜਦੋਂ ਦੇਖਿਆ ਵੀ ਮਾਤਾ ਜੀ ਬਹੁਤ ਵੱਡਾ ਬਾਗਲਾ ਮਾਰ ਲਿਆ, ਬਹੁਤ ਵੱਡਾ ਬਾਗਲਾ ਮਾਰ ਲਿਆ, ਇੰਨੀ ਜ਼ਮੀਨ ਮੇਰੇ ਨਾਂ 'ਤੇ ਹੋ ਗਈ। ਬਸ ਅੱਖਾਂ ਮੂਹਰੇ ਘਕੇਰ ਜੀ ਆਈ ਅਤੇ ਜਿਹੜਾ ਪਹਿਲਾਂ ਉਹਦਾ ਬੇਫਿਕਰੀ ਵਾਲਾ ਸੁਭਾਅ ਹੁੰਦਾ ਸੀ, ਇੱਕ ਵਾਰੀ ਆਪਦਾ ਚਿਹਰਾ ਦਿਖਿਆ, ਅੱਖਾਂ ਮੀਚ ਗਿਆ। ਸਾਰਿਆਂ ਨੂੰ ਪੈ ਗਈਆਂ ਹੱਥਾਂ ਪੈਰਾਂ ਦੀਆਂ। ਉਹਨੂੰ ਫਟਾਫਟ ਫੜਿਆ, ਹਿਲਾ ਹਲੂ ਕੇ ਦੇਖਿਆ, ਧੱਕੇ ਧੁੱਕੇ ਮਾਰੇ ਉਹਨੂੰ ਵਿਚਾਰੇ ਨੂੰ, ਮੂੰਹ 'ਤੇ ਪਾਣੀ ਪਾਇਆ, ਛਿੱਟੇ ਛੁੱਟੇ ਮਾਰੇ ਵੀ ਅੱਖਾਂ ਖੋਲ੍ਹ ਲਏ, ਪਰ ਅਸਲ 'ਚ ਭੌ ਰਡਾਰੀ ਮਾਰ ਚੁੱਕਿਆ ਸੀ। ਹੁਣ ਜਿੰਨੀ ਉਹਨੇ ਸਾਰੀ ਜ਼ਮੀਨ ਭੱਜ ਕੇ ਉਹਨੇ ਬਗਲੀ ਸੀ, ਜਿੰਨੀ ਆਪਦੇ ਨਾਂ 'ਤੇ ਭੱਜ ਕੇ ਜ਼ਮੀਨ ਸਾਰੀ ਕੀਤੀ ਸੀ, ਉਹ ਜ਼ਮੀਨ ਦੇ ਵਿੱਚ ਹੀ ਜਿੱਥੋਂ ਉਹਨੇ ਦੌੜ ਸ਼ੁਰੂ ਕੀਤੀ ਸੀ ਅਤੇ ਜਿੱਥੇ ਉਹਨੇ ਦੌੜ ਮੁਕਾਈ ਸੀ, ਉਸੇ ਜਗ੍ਹਾ ਦੇ ਉੱਤੇ ਉਸੇ ਥਾਂ 'ਤੇ ਖੜ੍ਹ ਕੇ ਉਹਨਾਂ ਨੇ ਪੂਰੀ 2.5 ਹੱਥ ਧਰਤੀ ਮਿਣ ਕੇ ਉਹਦੀ ਕਬਰ ਪੱਟੀ, ਕਬਰ ਪੱਟ ਕੇ ਅਤੇ ਉਹਨੂੰ ਕਬਰ ਦੇ ਵਿੱਚ ਦੱਬਤਾ। ਹੁਣ ਜੇ ਦਮ ਲੈ ਲੈਂਦਾ, ਖਾ ਪੀ ਲੈਂਦਾ, ਘੱਟ ਕਰ ਲੈਂਦਾ, ਤਾਂ ਘੱਟੋ ਘੱਟ ਜਿੰਨਾ ਉਹਨੇ ਭੱਜ ਕੇ ਥਾਂ ਆਪਦੇ ਨਾਂ ਕੀਤਾ ਸੀ ਉਹਦਾ ਉਹ ਆਨੰਦ ਮਾਣ ਸਕਦਾ ਸੀ। ਹੁਣ ਇਹ ਕਿਸਮਤ ਦੀਆਂ ਗੱਲਾਂ ਨੇ, ਮੱਥੇ ਦੀਆਂ ਲਕੀਰਾਂ ਨੇ ਵੀ ਤੁਸੀਂ ਪੈਸਾ ਕਮਾਉਣਾ ਸਿੱਖ ਲੈਂਦੇ ਹੋ, ਪਰ ਪੈਸਾ ਉਹਦਾ ਆਨੰਦ ਮਾਣਨਾ, ਉਹਦਾ ਸੁੱਖ ਲੈਣਾ, ਇਹ ਟਾਵੇਂ ਟਾਵੇਂ ਬੰਦਿਆਂ ਦੇ, ਟਾਵੇਂ ਟਾਵੇਂ ਲੋਕਾਂ ਦੀ ਕਿਸਮਤ 'ਚ ਆਉਂਦਾ। ਇੱਕ ਹੁੰਦਾ ਮੋਹ, ਤੁਹਾਨੂੰ ਕਿਸੇ ਚੀਜ਼ ਦੇ ਨਾਲ ਮੋਹ ਹੋ ਗਿਆ। ਇੱਕ ਹੁੰਦਾ ਮਾਇਆ। ਇਹ ਸਾਰੀ ਚੀਜ਼ ਮਾਇਆ ਦੀ ਖੇਡ ਆ। ਜਦੋਂ ਤੁਹਾਡੇ ਮਨ ਦੇ ਵਿੱਚ ਕਿਸੇ ਚੀਜ਼ ਪ੍ਰਤੀ ਲਾਲਚ ਪੈਦਾ ਹੋ ਗਿਆ, ਉਹਨੂੰ ਮਾਇਆ ਕਹਿੰਦੇ ਨੇ। ਅਤੇ ਤੁਸੀਂ ਉਹਦੇ 'ਚ ਇੰਨਾ ਜ਼ਿਆਦਾ ਲੀਨ ਹੋ ਜਾਓ ਵੀ ਤੁਹਾਨੂੰ ਕੋਈ ਆਪਦੀ ਜ਼ਿੰਦਗੀ ਬਾਰੇ, ਆਪਦੀ ਕਿਸੇ ਦੁਨੀਆਂਦਾਰੀ ਬਾਰੇ ਪਤਾ ਹੀ ਨਾ ਹੋਵੇ ਅਤੇ ਤੁਸੀਂ ਸਿਰਫ ਉਸੇ ਵੱਲ ਹੀ ਤੁਰੇ ਜਾਓ, ਇਹਨੂੰ ਮਾਇਆ ਕਹਿੰਦੇ ਨੇ। ਅਤੇ ਹਰੇਕ ਚੀਜ਼ ਇੱਕ ਲਿਮਟ ਦੇ ਵਿੱਚ ਹੋਣੀ ਚਾਹੀਦੀ ਹੈ, ਚਾਹੇ ਮੋਹ ਹੋਵੇ ਚਾਹੇ ਮਾਇਆ। ਖੁਸ਼ ਰਿਹਾ ਕਰੋ, ਜੋ ਕੁਛ ਤੁਹਾਡੇ ਕੋਲ ਹੈ ਪਹਿਲਾਂ ਉਹਦਾ ਆਨੰਦ ਲਓ, ਫਿਰ ਉਸ ਤੋਂ ਬਾਅਦ ਬਾਕੀ ਜਿਹੜੀਆਂ ਚੀਜ਼ਾਂ ਸਮੇਂ ਨਾਲ, ਇਹ ਵੀ ਕਿਹੜਾ ਸਾਡੇ ਕੋਲ ਸੀਗੀਆਂ, ਇਹ ਵੀ ਤਾਂ ਇੱਥੋਂ ਹੀ ਆਈਆਂ ਨੇ। ਜਿਹੜੀਆਂ ਦੂਜੀਆਂ ਚੀਜ਼ਾਂ ਰਹਿੰਦੀਆਂ ਨੇ ਚਾਰ, ਉਹ ਵੀ ਇੱਥੋਂ ਹੀ ਆ ਜਾਣਗੀਆਂ। ਵਧੀਆ ਸੋਚੋ, ਵਧੀਆ ਕਰੋ ਜ਼ਿੰਦਗੀ ਦੇ ਵਿੱਚ। ਇੱਕ ਨਾ ਘੱਟੋ ਘੱਟ ਇੱਕ ਚੀਜ਼ ਦੀ ਤਾਂ ਆਦਤ ਪਾ ਲਓ ਵੀ ਜਦੋਂ ਤੁਸੀਂ ਘਰੇ ਰਹਿਣਾ, ਘਰੋਂ ਨਿਕਲਣਾ, ਚਿਹਰੇ 'ਤੇ ਹਾਸਾ ਰੱਖਿਆ ਕਰੋ, ਦਿਨ ਤੁਸੀਂ ਦੇਖ ਲਿਓ ਹੋਰ ਹੀ ਬਣ ਜਾਊਗਾ। ਸੋ ਅੱਜ ਦੀ ਇੰਨੀ ਕਹਾਣੀ। ਤੁਸੀਂ ਚੈਨਲ ਦੇ ਨਾਲ ਸਾਰੇ ਜੁੜੋ, ਹੋਰ ਵੀ ਜੇ ਕਹਾਣੀ ਪਸੰਦ ਆਉਂਦੀ ਤਾਂ ਆਪਦੇ ਯਾਰਾਂ ਮਿੱਤਰਾਂ ਨੂੰ ਭੇਜ ਦਿਆ ਕਰੋ, ਇਹ 'ਤੇ ਕੋਈ ਟੈਕਸ ਨਹੀਂ ਲੱਗਦਾ। ਘੱਟੋ ਘੱਟ ਇਹ ਹੋਊਗਾ ਵੀ ਆਪਣੇ ਨਾਲ ਚਾਰ ਬੰਦੇ ਹੋਰ ਜੁੜ ਜਾਣਗੇ। ਅਤੇ ਆਪਣਾ ਖਿਆਲ ਰੱਖੋ, ਖੁਸ਼ ਰਹੋ, ਮੇਰੀਆਂ ਇਹੀ ਦੁਆਵਾਂ ਨੇ। ਸਤਿ ਸ੍ਰੀ ਅਕਾਲ ਜੀ।